ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ, ਜਿਨ੍ਹਾਂ ਨੇ ਚੋਣ ਲੜੀ ਸੀ ਐਜ਼ ਏ ਆਜ਼ਾਦ ਉਮੀਦਵਾਰ, ਜੇਲ੍ਹ ਦੇ ਵਿੱਚ ਬਹਿ ਕੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ 2,92,000 ਦੇ ਵੱਡੇ ਫਰਕ ਦੇ ਨਾਲ ਜਿੱਤੇ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਇਹਨਾਂ ਦਿਨਾਂ ਦੇ ਵਿੱਚ ਫਿਰ ਦੁਬਾਰਾ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਬੜੀ ਜਲਦੀ ਭਾਈ ਅੰਮ੍ਰਿਤਪਾਲ ਖਾਲਸਾ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਬਾਹਰ ਆਉਣਗੇ ਪੰਜਾਬ ਦੇ ਵਿੱਚ। ਇਕੱਲੇ ਭਾਈ ਅੰਮ੍ਰਿਤਪਾਲ ਖਾਲਸਾ ਨਹੀਂ, ਉਸ ਦੇ ਸਾਥੀ ਵੀ ਆਉਣਗੇ। ਦੱਸ ਦਈਏ ਕਿ ਉਸ ਦੇ ਸਾਥੀ ਨੇ ਸਰਬਜੀਤ ਸਿੰਘ ਕਲਸੀ, ਗੁਰਮੀਤ ਗਿੱਲ ਅਤੇ ਪੱਪਲਪ੍ਰੀਤ ਅਤੇ ਪ੍ਰਧਾਨ ਮੰਤਰੀ ਬਾਜੇਕੇ ਰਾਊਂਕੇ, ਯਾਨੀ ਕਿ ਇਹਨਾਂ ਨੇ ਮਿਲ ਕੇ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿਰੁੱਧ ਪਟੀਸ਼ਨ ਦਾਇਰ ਕਰ ਦਿੱਤੀ ਹੈ। ਦੱਸ ਦਈਏ ਪਟੀਸ਼ਨ ਦਾ ਮਾਜ਼ਰਾ ਕੀ ਹੈ। ਪਟੀਸ਼ਨ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ 1 ਸਾਲ ਤੋਂ ਵੱਧ ਦੀ NSA ਗੈਰ ਸੰਵਿਧਾਨਿਕ ਹੈ, ਕਾਨੂੰਨ ਦੇ ਵਿੱਚ ਇਸ ਨੂੰ ਮਾਨਤਾ ਪ੍ਰਾਪਤ ਨਹੀਂ ਹੈ। ਪਟੀਸ਼ਨ ਦਰਜ ਕੀਤੀ ਗਈ ਹੈ Highcourt ਦੇ ਵਿੱਚ, ਜਵਾਬ ਮੰਗਿਆ ਗਿਆ ਹੈ। ਇੱਧਰ ਪੰਜਾਬ ਅਤੇ ਹਰਿਆਣਾ ਦੀ Highcourt ਨੇ ਸੰਮਨ ਜਾਰੀ ਕਰ ਦਿੱਤੇ ਨੇ Punjab ਸਰਕਾਰ ਅਤੇ ਸੈਂਟਰ ਸਰਕਾਰ ਨੂੰ। ਦੱਸਿਆ ਜਾ ਰਿਹਾ ਹੈ ਕਿ 3 ਅਕਤੂਬਰ ਨੂੰ Punjab ਸਰਕਾਰ ਦਾ ਨੁਮਾਇੰਦਾ, ਉਧਰੋਂ ਸੈਂਟਰ ਸਰਕਾਰ ਦਾ ਨੁਮਾਇੰਦੇ ਤਲਬ ਹੋਣਗੇ ਸੁਪਰੀਮ ਕੋਰਟ ਦੇ ਵਿੱਚ, ਸੌਰੀ, Highcourt ਦੇ ਵਿੱਚ, ਕਿਉਂਕਿ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਸਾਲ ਦੇ ਅੰਦਰ ਕੋਈ ਗੁਨਾਹ ਨਹੀਂ ਕੀਤਾ, ਅਸੀਂ ਕੋਈ ਕਾਨੂੰਨ ਵਿਰੋਧੀ ਗਤੀਵਿਧੀ, ਪੰਜਾਬ ਦੇ ਕਾਨੂੰਨ ਦੇ, ਭਾਰਤ ਦੇ ਕਾਨੂੰਨ ਦੇ ਖਿਲਾਫ ਕੋਈ ਆਵਾਜ਼ ਖੜ੍ਹੀ ਨਹੀਂ ਕੀਤੀ, ਲੇਕਿਨ ਫਿਰ ਵੀ NSA 1 ਸਾਲ ਦੀ ਹੋਰ ਕਿਉਂ ਵਧਾ ਦਿੱਤੀ ਗਈ ਹੈ? ਜਿਵੇਂ ਹੀ ਭਾਈ ਅੰਮ੍ਰਿਤਪਾਲ ਖਾਲਸਾ ਨੇ ਅੱਜ ਤੋਂ ਲਗਭਗ 100 ਦਿਨ ਪਹਿਲਾਂ ਸੀਟ ਜਿੱਤੀ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਦੀ, ਉਧਰ ਇੱਕ ਹੋਰ ਵਿਕਰਮਜੀਤ ਸਿੰਘ ਨੇ ਪੰਗਾ ਪਾਇਆ ਹੋਇਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਇੱਕ ਪਾਸੇ ਅੰਮ੍ਰਿਤਪਾਲ ਖਾਲਸਾ ਦੀ ਐਮਪੀਸ਼ਿਪ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਵਾਲੀ ਜਿਹੜੀ ਸੀਟ ਹੈ, ਉਹ ਵੀ ਰੱਦ ਹੋ ਸਕਦੀ ਹੈ, ਕਿਉਂਕਿ ਖਰਚਾ, ਧਾਰਮਿਕ ਸਥਾਨਾਂ ਦਾ ਯੂਜ਼ ਕਰਨਾ, ਵਹੀਕਲਾਂ ਦਾ ਯੂਜ਼ ਕਰਨਾ, ਲੰਗਰ ਖਵਾਉਣਾ, ਸਾਰੀਆਂ ਚੀਜ਼ਾਂ ਇਹ ਕਿੱਥੋਂ ਮੁਹੱਈਆ ਕਰਵਾਈਆਂ ਗਈਆਂ ਨੇ, ਇਸ ਦਾ ਪੁਖਤਾ ਸਬੂਤ ਮੰਗਿਆ ਹੈ ਪੰਜਾਬ ਅਤੇ ਹਰਿਆਣਾ ਦੀ Highcourt ਨੇ। ਉਧਰ Highcourt ਨੇ ਫਟਕਾਰ ਲਗਾ ਦਿੱਤੀ ਹੈ ਪੰਜਾਬ ਦੀ ਸਰਕਾਰ ਅਤੇ ਭਾਰਤ ਦੀ ਸਰਕਾਰ ਨੂੰ, ਯਾਨੀ ਕਿ ਸੈਂਟਰ ਸਰਕਾਰ ਨੂੰ, ਕਿ ਸਾਨੂੰ ਪੁਖਤਾ ਸਬੂਤ ਚਾਹੀਦੇ ਨੇ ਕਿ 1 ਸਾਲ ਦੇ ਦੌਰਾਨ ਜੇਲ੍ਹ ਦੇ ਵਿੱਚ ਰਹਿ ਕੇ ਅਸਾਮ ਦੀ ਡਿਬਰੂਗੜ੍ਹ, ਕੀ ਉੱਥੇ ਕੁਝ ਗਲਤੀਆਂ ਹੋਈਆਂ ਨੇ, ਕੀ ਉਹਨਾਂ ਕੋਲ ਕੁਝ ਇਲੈਕਟ੍ਰੋਨਿਕਸ ਵੈਪਨ ਮਿਲੇ ਨੇ, ਮੋਬਾਈਲਸ ਹੋ ਗਿਆ, ਲੈਪਟਾਪ ਹੋ ਗਿਆ, ਜੇ ਮਿਲੇ ਨੇ ਤੇ ਭਾਈ ਤੁਸੀਂ ਕਿੱਥੇ ਸੀ? ਕਾਨੂੰਨ ਕਿੱਥੇ ਸੀ? ਸੁਪਰਡੈਂਟ ਜੇਲ੍ਹ ਦਾ ਕਿੱਥੇ ਸੀ?
ਮੰਨ ਲਓ ਅਧਿਕਾਰੀ ਜੇਲ੍ਹ ਵਿਭਾਗ ਦੇ ਕਿੱਥੇ ਸੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਅਤੇ ਮੁਹੱਈਆ ਕਿਵੇਂ ਕਰਾਇਆ ਗਿਆ ਜੇਲ੍ਹ ਦੇ ਵਿੱਚ ਅੰਦਰ। ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ 1 ਸਾਲ ਦੀ NSA ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ ਵਧਾਈ ਗਈ ਹੈ। ਲੇਕਿਨ ਇਸ ਨੂੰ ਲੈ ਕੇ ਵੱਡਾ ਜਿਹੜਾ ਮਿਸ਼ਨ ਵਿੱਢ ਦਿੱਤਾ ਹੈ, ਭਾਰਤ ਸਰਕਾਰ ਅਤੇ Punjab ਸਰਕਾਰ ਦੇ ਖਿਲਾਫ ਪਟੀਸ਼ਨ, ਚੁਣੌਤੀ ਦਾਇਰ ਕੀਤੀ ਹੈ। ਦੇਖਣਾ ਹੋਵੇਗਾ ਹੁਣ ਇਸ ਚੁਣੌਤੀ ਤੇ ਕਿੰਨਾ ਕੁ Punjab ਸਰਕਾਰ ਅਤੇ ਸੈਂਟਰ ਸਰਕਾਰ ਖਰਾ ਉਤਰਦੀ ਹੈ। ਸਾਰੇ ਹਵਾਲੇ Highcourt ਨੇ ਮੰਗ ਲਏ ਨੇ Punjab ਸਰਕਾਰ ਅਤੇ ਸੈਂਟਰ ਸਰਕਾਰ ਦੇ ਕੋਲੋਂ ਵੀ ਭਾਈ ਇੱਕ ਇੱਕ ਕਰਕੇ ਵੇਰਵਾ ਦੱਸਿਆ ਜਾਵੇ ਕਿ ਇਹਨਾਂ ਚਾਰ ਤੋਂ ਪੰਜਾਂ ਬੰਦਿਆਂ ਉੱਤੇ ਜਿਹੜੀ ਹੈ NSA 1 ਸਾਲ ਦੀ ਹੋਰ ਵਧਾ ਕੇ ਕਿਉਂ ਲਾਈ ਗਈ। ਇਸ ਦਾ ਜਿਹੜਾ ਵੱਡਾ ਫੈਸਲਾ ਹੋਵੇਗਾ 3 ਅਕਤੂਬਰ ਨੂੰ। 3 ਅਕਤੂਬਰ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ ਬਾਹਰ ਵੀ ਆ ਸਕਦੇ ਨੇ। ਧੰਨਵਾਦ।